ਗੱਲ ਆ ਵੀ ਜਿਹੜੀ ਇਹ ਬਦਲਾਅ ਵਾਲੀ ਸਰਕਾਰ ਆ ਅੰਨੀ ਬੋਲੀ ਸਰਕਾਰ ਹੰ ਇੰਤਹਾਹ ਦੀ ਬੇਈਮਾਨ ਸਰਕਾਰ ਜਿਹੜਾ ਕਹਿੰਦੇ ਸਾਂ ਬਦਲਾਅ ਲਿਆਉਣਾ ਬਦਲਾਅ ਆ ਜੇ ਲੋਕਾਂ ਨੂੰ ਪੁੱਛ ਲੋ ਨਾ ਕੋਈ ਵੀਡੀਓ ਲੱਭਦਾ ਨਾ ਕੋਈ ਸ਼ੈਕਟੀ ਲੱਭਦਾ ਕਿਸੇ ਨੂੰ ਐਨਓਸੀ ਨਹੀਂ ਮਿਲਦੀ ਭਈ ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਮਿਲਦਾ ਪਿਆ ਲੋਕਾਂ ਦਾ ਹੱਕਾ ਸਰਪੰਚ ਬਣਾਉਣਾ ਇਹ ਲੋਕਾਂ ਦਾ ਹੱਕ ਖੋ ਕੇ ਆਪਣੇ ਐਮਐਲਿਆ ਨੂੰ ਤੇ ਹਲਕਾ ਇੰਚਾਰਜ ਨੂੰ ਦੇਣ ਦੇ ਨੇ ਪਰ ਤੁਸੀਂ ਸਰਪੰਚ ਬਣਾਓ ਤੇ ਉਹ ਹਲਕਾ ਇੰਚਾਰਜ ਐਮਐਲੇ ਪੈਸੇ ਲੈ ਕੇ ਸਰਪੰਚ ਬਣਾਉਣ ਦੇ ਨੇ ਮੈਂ राघव ਚੱਡੇ ਨੂੰ ਸੰਦੀ ਪਾਠਕ ਨੂੰ ਕਹਿਣਾ ਆਹ ਸਹੀ ਬਟਾਲੇ ਕਮ ਫੋੜਗੜ ਚੂੜੀਆਂ ਕਮ ਅਲੀਵਾਲ ਕਮ ਤੈਨ ਪਤਾ ਲੱਗੇ ਵੀ ਕਿੰਨੀ ਕੁ ਬੇਈਮਾਨੀ ਆ ਤੇਰੇ ਸਰਪੰਚ ਕਿਤਰਾ ਬਣੇ ਨੇ ਕਿੰਨੇ ਕਿੰਨੇ ਪੈਸੇ ਦਿੱਤੇ ਨਾ ਨਾ ਨੇ ਤਿੰਨਾਂ ਤਿੰਨਾਂ ਸੈਕਟਰੀਆਂ ਨੂੰ ਆਰਡਰ ਕੀਤਾ 180 ਪਿੰਡ ਕੱਲਾ ਸੈਕਟਰੀ 90 ਪਿੰਡਾਂ ਦੇ ਕਲੀਅਰਸ ਦੇਊਗਾ ਕੋ ਦੇ ਸਕਦਾ ਕਿਉਂਕਿ ਦੇਣਾ ਉਹਨਾਂ ਨੂੰ ਜਿਹੜੇ ਉਹਨਾਂ ਦੇ ਨਾਲ ਦੇ ਆ ਸਾਰੇ ਸਾਡੇ ਨਾਲ ਦੇ ਧੱਕੇ ਖਾਂਦੇ ਆ ਪਰ ਕੋਈ ਗੱਲ ਨਹੀਂ ਇਹ ਸੈਕਟਰੀ ਵੀ ਯਾਦ ਰੱਖਣ ਵਿੱਤ ਕਮਿਸ਼ਨ ਦੇ ਪੈਸੇ ਆ ਇਹ ਪਹਿਲਾਂ ਸਾਡੇ ਸਰਪੰਚਾਂ ਬਈ ਬਣ ਕੇ ਕਹਿੰਦੇ ਸੀ ਸਰਪੰਚ ਛੱਡ ਕੇ ਤਿੰਨ ਚਾਰ ਪੰਜ ਮਹੀਨੇ ਹੋ ਗਏ ਆ ਹੋਣ ਐਡਮਿਨਿਸਟਰਰ ਲੱਗੇ ਸੈਕਟੀ ਲੱਗੇ ਸਾਰੇ ਇਹ ਜਿੰਨੇ ਐਡਮਿਨਿਸਟਰਰ ਨੇ ਜਿੰਨੇ ਸੈਕਟੀ ਨੇ ਵੇਤ ਕਮਿਸ਼ਨ ਦੇ ਪੈਸੇ ਕਢਾ ਕੇ ਸਭ ਖਾ ਇੱਕ ਪੈਸਾ ਨਹੀਂ ਪਿੰਡਾਂ 'ਚ ਲੱਗਾ ਉਹ ਬਿਜ਼ਨਸ ਵਾਲਿਓ ਡਾਕਟਰ ਸਾਹਿਬ ਆਓ ਤੇ ਸਹੀ ਪਤਾ ਕਰੋ ਸਿਰਫ ਕਾਂਗਰਸੀ ਬੇਈਮਾਨ ਨੇ ਇੰਨਾ ਜੋ ਕੋਈ ਬੇਈਮਾਨ ਨਹੀਂ ਪਤਾ ਕਰੋ ਵੇਤ ਕਮਿਸ਼ਨ ਦੇ ਪੈਸੇ ਕਿੱਥੇ ਗਏ ਤਿੰਨ ਸੈਕਟੀ ਜਿਨ੍ਹਾਂ ਨੇ ਸਾਰਾ ਖਲਾਖ ਲੁੱਟ ਕੇ ਖਾ ਲਿਆ ਫਜ਼ੇਗੜ ਜੁੜੀਆਂ ਵੀ ਬਟਾੜਾਵੇ ਕਮਲਜੀਤ ਆ ਬਲਜਿੰਦਰ ਆ ਇੱਕ ਪਤਾ ਨਹੀਂ ਉਹਦਾ ਕੀ ਨਾਮ ਤੇ ਜਿਹਦਾ ਹਿੰਦੂ ਜੈਂਟਲਮੈਨ ਆ ਉਹ ਸੋ ਓਮ ਪ੍ਰਕਾਸ਼ ਤਿੰਨੇ ਕਮਾਉ ਪੁੱਤ ਨੇ ਤਿੰਨਾ ਸੈਕਟੀਆਂ ਨੂੰ 180 ਪਿੰਡ ਬਾਕੀ ਸੈਕਟੀ ਵੇਲੇ ਘੜ ਕੇ ਬਿਠਾਉਂਦੇ ਇੱਕ ਵੀਡੀਓ ਕੋਲ ਜੀ ਦੋ ਬਲਾਗ ਨੇ ਫਜ਼ੇਗੜ ਚੂੜੀਆਂ ਦੇ ਬਟਾਲਾ ਬਟਾਲਿਆ ਉਹ ਤੇ ਕਹਿੰਦੇ ਫਜ਼ੇਗੜ ਗੁੜੀਆਂ ਬੈਠੇ ਫਜ਼ੇਗੜ ਚੂੜੀਆਂ ਜਾਂ ਉਹ ਤੇ ਕਹਿੰਦੇ ਬਟਾਲੇ ਬੈਠੇ ਇੱਕ ਵੀਡੀਓ ਕੋਲ ਕਾਦੀਆਂ ਦੇ ਧਾਰੀਵਾਲ ਕਾਦੀਆਂ ਜਾਂ ਉਹ ਤੇ ਕਹਿੰਦੇ ਧਾਰੀਗੜ ਗਿਆ ਧਾਰੀਵਾਲ ਜਾਂ ਉਹ ਤੇ ਕਾਦੀਆਂ ਗਿਆ ਕੋਈ ਸੈਕਟਰੀ ਨੇ ਦਫ਼ਤਰ 'ਚ ਬੈਠਾ ਕੋਈ ਰਸੀਦ ਨਹੀਂ ਮਿਲ ਰਹੀ ਇਹ ਹੁਕਮ ਉਤੋਂ ਨੇ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਕਹਿ ਗਏ ਵੇਖ ਲਿਆ ਕੋਈ ਉਹਦੀ ਗੱਲ ਨਹੀਂ ਡੀਸੀ ਸਾਹਿਬ ਨੂੰ ਫੋਨ ਕਰ ਕਰਕੇ ਦੇਖ ਲਿਆ ਡੀਸਾ ਕੋਈ ਤਾਕਤ ਨਹੀਂ ਇਹਦਾ ਚੇਚੇ ਲਵਾਏਗੇ ਨੇ ਵੀ ਤੁਸੀਂ ਇਸ ਤਰ੍ਹਾਂ ਧੱਕਾ ਕਰਨਾ ਧੱਕਾ ਕਰਕੇ ਸਰਪੰਚ ਬਣਾਉਣੇ ਆ ਜਿਹੜਾ ਲੋਕਾਂ ਦਾ ਅਕਸੀ ਸਰਪੰਚ ਬਣਾਉਣਾ ਵੋਟਾਂ ਪਾ ਕੇ ਉਹ ਹੱਕ ਖੋਣਾ ਲੋਕੋ ਜਾਗੋ ਤਾਕਤ ਤੁਹਾਡੇ ਅਸ ਹੁੰਦੀ ਹੈ ਤੁਹਾਡੇ ਅਸੀਂ ਰਹਿਣੀ ਚਾਹੀਦੀ ਆ ਕੋਈ ਨਹੀਂ ਆਖਰ ਫੈਸਲਾ ਤੁਸੀਂ ਹੀ ਕਰਨਾ ਹੈ ਇੰਨਾ ਧੱਕਾ ਜ਼ਿੰਦਗੀ ਵਿੱਚ ਨਹੀਂ ਸੀ ਕਦੇ ਵੇਖਿਆ ਇੱਕ ਇੱਕ ਪਿੰਡ ਦੀ 100-100 ਵੋਟ ਕੱਢ ਦਿੱਤੀ ਜਿਨੇ ਇਲੈਕਸ਼ਨ ਲੜਨੀ ਉਹਦੀ ਵੋਟ ਹੀ ਨਹੀਂ ਲੱਭਦੀ ਇੱਕ ਦਿਨ ਪਹਿਲਾਂ ਹੈਗੀ ਅਗਲੇ ਦਿਨ ਬਾਅਦ ਅੱਛਾ ਹੈ ਹੀ ਨਹੀਂ ਇੱਕ ਇੱਕ ਪਿੰਡ ਚੋਂ 2-200 ਵੋਟ ਕੱਢ ਦਿੱਤੀ ਇਹ ਇਲੈਕਸ਼ਨ ਹੈ ਕਿੱਟੀ ਕਿੰਨਾ ਦੀ ਹੈ ਜੀ ਹਾਰ ਤੇ ਤੁਸੀਂ ਸਾਡੇ ਮੁਖਾਲਫਾਂ ਦੀ ਸਾਡੀਆਂ ਓਟਾਂ ਕੱਢ ਦੀਆਂ ਜਿਨੇ ਇੱਕ ਦਿਨ ਪਹਿਲਾਂ ਸਰਪੰਚ ਨੇ ਖਰੋਣਾ ਸੀ ਉਹ ਬੰਦੇ ਸਰਪੰਚ ਉਹਦੀ ਅਗਲੇ ਦਿਨ ਵੋਟ ਹੀ ਨਹੀਂ ਅਗਲੇ ਦਿਨ ਵੋਟ ਹੈ ਨਹੀਂ ਇਹ ਲੱਗਦਾ ਸਰਕਾਰ ਸਰ ਨਹੀਂ ਸਰਕਾਰ ਪਤਾ ਸਾਡੇ ਸਰਪੰਚ ਨਹੀਂ ਬਣਨੇ ਜਦੋਂ ਖਰੋਣ ਸਾਡੇ ਸਰਪੰਚਾਂ ਨੂੰ ਖਰੋਣ ਦੇ ਫਿਰ ਵੇਖ ਪਤਾ ਲੱਗ ਜਾਂਦਾ ਕਿ ਪਿੰਡਾਂ 'ਚ ਕੀ ਹੁੰਦਾ ਵਾ ਪਤਾ ਇਹਨਾਂ ਦਾ ਸਰਪੰਚ ਨਹੀਂ ਬਣਣਾ ਲੈ ਕਮਾਈ ਕਰਨੀ ਹੈ ਜਿਹੜੇ ਐਮਐਲਏ ਹਲਕਾਂ 'ਚ ਆ ਜੀ ਪੈਸੇ ਲੈ ਕੇ ਸਰਪੰਚ ਬਣਾਉਂਦੇ ਨੇ ਉਹਨਾਂ ਨੂੰ ਕਮਾਈ ਹੋ ਰਹੀ ਐ ਅੱਜ ਡੇਰਾ ਬਾਬਾ ਨਾਨਕ ਦੀ ਸਰਪੰਚੀ ਲੈ ਆਏ ਨੇ 2 ਕਰੋੜ ਦੀ ਬੋਲੀ ਲੱਗਣੀ ਨਹੀਂ ਚਲੋ ਤੇ ਉਹਨੇ ਪਿੰਡ ਨੂੰ ਭਲੇ ਲਈ ਦਿੱਤਾ ਮੰਨ ਲਈ ਗੱਲ ਪਰ ਇਹ ਤੇ ਐਮਐਲਏ ਲੈਣ ਦੇ ਨੇ ਇਹਦੇ ਹਲਕਾ ਚਾਰਜ ਲੈਣ ਦੇ ਨੇ ਸ਼ੋ ਅੰਦਾਜ਼ਾ ਲਾਓ ਵੀ ਇਹ ਸਰਕਾਰ ਕਹਿੰਦੇ ਬਦਲਾਅ ਆਉਣਾ ਵੀ ਪਹਿਲੀਆਂ ਸਰਕਾਰਾਂ ਮਾੜੀਆਂ ਨੇ ਕਾਲੀ ਕਾਂਗਰਸੀ ਮਾੜੇ ਰਾਜਪੱਖੀ ਦੇ ਸਾਡਾ ਚੰਗਾ ਆਉਣਾ ਇਹ ਚੰਗਾ ਸਰਕਾਰ ਆ ਗਈ ਚੰਗਾ ਰਾਜਪੱਖ ਆ ਗਿਆ ਅਫਸਰ ਬਿਲੇ ਜੀ ਹੁਣ ਕੀ ਕਹਿੰਦੇ ਅਫਸਰ ਹੈ ਹੀ ਕੋਈ ਨਹੀਂ ਅਫਸਰ ਡਰਾਏ ਨੇ ਚਕਤੀ ਪਚਾਏ ਹੋਏ ਨੇ ਅਫਸਰ ਹੈ ਕੋਈ ਨਹੀਂ ਇੱਕ ਡੀਐਸਪੀ ਸਾਹਿਬ ਬੈਠੇ ਡੀਐਸਪੀ ਸਾਹਿਬ ਦਾਦੇ ਸੇ ਡਾਮਿਨੇਸ਼ਨ ਥੋੜਾ ਲੈਣੇ ਆ ਇੱਕ ਤਰਫ ਆ ਕੇ ਕੰਮ ਕਰਨਾ ਵਾ ਆਇਆ ਸਾਹਿਬ ਕੋਈ ਇਹੋ ਜਿਹਾ ਆਰਡਰ ਆ ਗਿਆ ਕਿ ਤੁਹਾਡਾ ਟੈਕਸੀ ਡੋਰ ਨਹੀਂ ਹੋ ਰਿਹਾ ਤੁਹਾਡੇ ਟਾਈਮ ਤੇ ਇਸ ਕਰਕੇ ਤੁਹਾਡੇ ਸਾਹਮਣੇ ਹੀ ਹੈ ਇਲੈਕਸ਼ਨ ਕਮਿਸ਼ਨ ਨੇ ਆਖਿਆ ਵੀ ਐਫੀਡਵਟ ਦੇ ਦਿਓ ਐਫੀਡਵਟ ਸਾਡੇ ਬੰਦੇ ਦੇਣਗੇ ਪਰ ਤੁਹਾਡੇ ਸਾਹਮਣੇ ਹੀ ਆ ਵੇਖ ਲਓ ਕਿੰਨੇ ਕੁ ਰਹਿਣਗੇ ਜੇ ਇਲੈਕਸ਼ਨ ਹੋ ਸਕਦਾ ਕੋਦੇ ਨਹੀਂ ਹੈ ਹਾਂ ਕੀਤੀ ਸੀ ਕਿ ਅਸੀਂ ਕੀ ਕਹਿੰਤੀ ਸੀ ਮੇਰਾ ਸਭ ਤੋਂ ਵੱਡਾ ਮੁਖਾਲਿਫ ਫਰੋਜ਼ੀ ਸੀ ਬਨਾਲਾ ਉਹਨੇ ਇਲੈਕਸ਼ਨ ਲਈ ਜਿੱਤਿਆ ਮੈਂ ਕਾਗਜ਼ ਨੂੰ ਰਿਜਿਸਟਰ ਕਰਾਇਆ ਮੇਰੇ بیٹے ਦੀ ਇਲੈਕਸ਼ਨ ਵਿੱਚ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਹੋਈ ਮੈਂ ਕਾਗਜ਼ ਨੂੰ ਰਿਜਿਸਟਰ ਕਰਾਇਆ ਬਿਜਲੀ ਵਾਲ ਦਾ ਗੁਰਜੀਤ ਅਕਾਲੀ ਦਲ ਵਾਲਾ ਮੈਂ ਇਲੈਕਸ਼ਨ ਕਰਾਈ ਕਾਗਜ਼ ਨੂੰ ਰਿਜਿਸਟਰ ਕੀਤਾ 80 ਵੋਟਾਂ ਦੇ ਹਰਿਆ ਆਪਣੀ ਤਾਕਤ ਦਾ ਪਤਾ ਲੱਗਦਾ ਇਹ ਤਾਂ ਤਾਕਤ ਦੂਜੀ ਵਾਰ ਨਹੀਂ ਚਾਹੁੰਦੇ ਤੇ ਪੁਲਿਸ ਦੀ ਤਾਕਤ ਅਫਸਰ ਨਹੀਂ ਤਾਕਤ ਚਾਹੁੰਦੇ ਲੋਕਾਂ ਹੀ ਤੇ ਆਓ ਅਗੇ ਪਾਰਲੀਮੈਂਟ ਤੋਂ ਅਸੀਂ ਵੇਖ ਲਿਆ ਹੁਣ ਕੋ ਇਲੈਕਸ਼ਨ ਆਉਂਦੀ ਫਿਰ ਉਹ ਵੀ ਦੇਖਣ